ਪਰਚਾ ਜੀ ਦਿਓ ਬਾਈ ਨੇਮ ਤੇ ਜੇਕਰ ਤੁਸੀਂ ਪੰਜਾਬ ਦੇ ਹਮਦਰਦ ਆ ਤਾਂ ਗ੍ਰਹਿ ਮੰਤਰੀ ਹਰਿਆਣਾ ਤੇ ਅੱਜ ਪਰਚਾ ਦਿਓ ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਹਮਦਰਦ ਆ ਤਾਂ ਅੱਜ ਹੀ ਪਰਚਾ ਤੁਸੀਂ ਐਸਪੀ ਅੰਬਾਲਾ ਤੇ ਦਿਓ ਬਾਈ ਨੇਮ ਦਿਓ ਹਰ ਚਲਾਨ ਪੇਸ਼ ਕਰੋ ਸ਼ੁਕਰਨ ਔਰ ਜਿੰਨੇ ਲੋਕ ਜ਼ਖਮੀ ਹੋਏ ਪਰਚਾ ਦੇ ਕੇ ਬਾਈ ਨੇਮ ਤੇ ਕੋਰਟ ਚ ਚਲਾਨ ਪੇਸ਼ ਕਰੋ ਤੇ ਕੋਰਟ ਨੂੰ ਡਿਸਾਈਡ ਕਰਨ ਦਿਓ ਕੀ ਹੋਏਗਾ ਜੇ ਤੁਸੀਂ ਹਮਦਰਦ ਆ ਜੇ ਮਿੱਠੀਆਂ ਮਿੱਠੀਆਂ ਗੱਲਾਂ ਮੈਂ ਕਰਨ ਨਹੀਂ ਦੇਵਾਂਗਾ ਪਹਿਲਾਂ ਕੇਂਦਰ ਨੂੰ ਸੋਚਣਾ ਚਾਹੀਦਾ ਸੀ ਹੁਣ ਕੇਂਦਰ ਇੰਤਜ਼ਾਰ ਕਰ ਰਿਹਾ ਚੋਣ ਜਾਬਤੇ ਦਾ ਕਿ ਸਾਡੇ ਬੰਦੇ ਮਾਰ ਦਿੱਤੇ ਜਾਣਗੇ ਚੋਣ ਜਾਬਤੇ ਚ ਜੋ ਮਰਗੀਏ ਕਰਨਗੇ ਤੁਸੀਂ ਫਿਰ ਕਹੋਗੇ ਚੋਣ ਜਾਬਤਾ ਲੱਗਿਆ ਵੇ ਅੱਜ ਚੋਣ ਜਾਬਤਾ ਨਹੀਂ ਲੱਗਿਆ ਵੇ ਫਿਰ ਉਥੋਂ ਕੱਲ ਨੂੰ ਜਦੋਂ ਚੋਣ ਜਾਬਤਾ ਲੱਗਿਆ ਉਹ ਤਾਂ ਸਾਡਾ 100 ਕਿਸਾਨ ਨੂੰ ਮਾਰ ਦੇਣਗੇ ਫਿਰ ਮੂਪ ਦਰਸ਼ਕ ਬਣ ਕੇ ਤੁਸੀਂ ਸਾਰਿਆਂ ਨੂੰ ਮਾਲੀਸਾਹਦਾ ਦੇ ਦਿਓਗੇ ਪਰ ਪੁੱਤ ਕਿੱਥੋਂ ਵਾਪਸ ਲੈ ਕੇ ਆਵਾਂਗੇ ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਜਿਨ੍ਹਾਂ ਨੇ 700 ਕਿਸਾਨ ਨਾਲ ਮਿਲੀ ਭੁਗਤਣਾ ਮਿਲਾਇਆ ਨਰਿੰਦਰ મોદી ਜੀ ਦਾ ਨਾਮ ਲਓ ਅਰੇ ਸੌ ਖਾਓ ਕਿ ਅਸੀਂ ਭਾਜਪਾ ਦੇ ਨਾਲ ਕਦੇ ਨਹੀਂ ਰਲਾਂਗੇ ਤੁਹਾਡੇ ਵੱਡੇ ਜਿਹੜੇ ਸਰਦਾਰ ਹੈ ਜਿਹੜੇ ਪਾਰਟੀਆਂ ਦਾ ਆਗੂ ਨੇ ਮੇਨ ਉਹ ਉੱਤੇ ਗੱਲਬਾਤ ਚਲਾਈ ਜਾਂਦੇ ਭਾਜਪਾ ਦੇ ਨਾਲ ਤੇ ਤੁਸੀਂ ਲਾਈਵ ਹੋਨੇ ਹੋ ਇਸ ਗੱਲ ਦਾ ਕੋਈ ਮਤਲਬ ਨਹੀਂ ਹੈ ਲੋਕ ਜਨਤਾ ਸਭ ਜਾਣਦੀ ਹੈ ਕੌਣ ਕਿਰੇ ਨਾਲ ਹੈ ਕੌਣ ਕਿਰੇ ਨਾਲ ਨਹੀਂ ਹੈ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਸਾਰੀਆਂ ਜਾਤੀਆਂ ਨੂੰ ਮੈਂ ਬੇਨਤੀ ਕਰਦਾ ਚਾਹੇ ਉਹ ਹਿੰਦੂ ਹੈ ਚਾਹੇ ਉਹ ਸਿੱਖ ਹੈ ਚਾਹੇ ਉਹ ਦਲਿਤ ਹੈ ਚਾਹੇ ਉਹ ਖੇਤ ਮਜ਼ਦੂਰ ਹੈ ਅਸੀਂ ਤਾਂ ਹੀ ਸਾਰੇ ਜਿਉਣੇ ਆ ਕਿ ਪੰਜਾਬ ਦਾ ਕਿਸਾਨ ਜਿਉਂਦਾ ਹੈ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ ਅਗਰ ਕਿਸਾਨ ਮਰ ਗਿਆ ਤਾਂ ਸ਼ੈਲਰ ਮਰ ਗਿਆ ਕਾਟਨ ਫੈਕਟਰੀ ਮਰ ਗਈ ਤੇਲ ਮਿਲ ਮਰ ਗਈ ਪੱਥਰ ਦਾ ਵਪਾਰ ਮਰ ਗਿਆ ਦੁਕਾਨਾਂ ਕਪੜੇਦਰੀਆਂ ਬੰਦ ਹੋ ਜਾਣੀਆਂ ਪੈਲੇਸ ਬੰਦ ਹੋ ਜਾਣਗੇ ਯਾਹ ਸ਼ਾਦੀਆਂ ਨਹੀਂ ਕਰ ਪਾਉਣਗੇ ਹਲਵਾਈ ਬੰਦ ਹੋ ਜਾਣਗੇ ਸਭ ਕੁਝ ਕਿਸਾਨ ਦੇ ਨਾਲ ਚੱਲਦਾ ਕਿਉਂਕਿ ਇੱਥੇ ਪੱਥਰ ਨਹੀਂ ਨਿਕਲਦਾ ਇੱਥੇ ਕੋਲਾ ਨਹੀਂ ਨਿਕਲਦਾ ਇੱਥੇ ਸੋਨਾ ਨਹੀਂ ਨਿਕਲਦਾ ਜਿਹੜੇ ਲੋਕ ਚੁੱਪ ਕਰਕੇ ਬੈਠੇ ਐ ਜਿਹੜੇ ਲੋਕ ਸ਼ਾਂਤ ਬੈਠੇ ਐ ਮੈਂ ਉਹਨਾਂ ਨੂੰ ਬੇਨਤੀ ਕਰਦਾ ਚਾਹੁੰਦਾ ਜਿਵੇਂ ਪਿਛਲੀਆਂ ਦੀ ਅੰਦੋਲਨ ਦੀ ਸਾਬਰਿਆ ਨੇ ਮਦਦ ਕੀਤੀ ਸੀ ਅਸੀਂ ਸਾਰੇ ਇੱਕ ਮੁੱਠੋ ਕੇ ਤਕੜੇ ਹੋ ਕੇ ਕਿਉਂਕਿ ਇਹ ਪੰਜਾਬ ਦੀ ਖੂਨ ਦੀ ਲੜਾਈ ਹੈ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਰੈਂਡਰ ਹੋ ਚੁੱਕੇ ਐ ਇਸੇ ਕਰਕੇ ਉਹਨਾਂ ਨੇ ਤਾਂ ਵਿਧਾਨ ਸਭਾਸ ਤੇ ਵੀ ਵੱਖਰੀ ਜਗਾ ਮੰਗ ਲਈ ਸੀ ਚੰਡੀਗੜ੍ਹ ਦੀ ਜਦੋਂ ਹਰਿਆਣਾਾਸ ਤੇ ਉਹਨਾਂ ਨੇ ਕਿਹਾ ਸੀ ਹਰਿਆਣਾ ਨੂੰ ਦੇਾਂਗੇ ਹੁਣ ਤੁਹਾਨੂੰ ਖੜਾ ਹੋਣਾ ਪਏਗਾ ਮੂਪ ਦਰਸ਼ਕ ਬਣ ਕੇ ਵੇਖਣਾ ਨਹੀਂ ਐ ਆਓ ਸਾਰੇ ਰਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ ਕਿਉਂ ਪੰਜਾਬ ਡੁੱਬ ਜਾਏਗਾ ਜੇ ਕਿਸਾਨ ਮਰ ਗਿਆ ਔਰ ਕਿਸਾਨ ਆਪਣੀ ਗਰੰਟੀ ਮੰਗਦਾ ਐ ਐਮਐਸਪੀ ਮੰਗਦਾ ਐ ਇਸੋਂ ਥੱਲੇ ਸਾਡਾ ਮਾਲ ਨਾ ਖਰੀਦਿਆ ਜਾਵੇ ਹੋਰ ਕਿਸਾਨ ਕੀ ਮੰਗਦਾ ਸਾਰੇ ਦੇਸ਼ ਦਾ ਢਿੱਡ ਭਰਿਆ ਕਿਸੇ ਵੇਲੇ ਅੱਜ ਸਾਡੇ ਨਾ ਵਤੀਰਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਦਿੱਲੀ ਕਿਸੇ ਦੇ ਬਾਪ ਨਹੀਂ ਦੀ ਹੈ ਦਿੱਲੀ ਨੂੰ ਆਜ਼ਾਦ ਕਰਾਉਣ ਵਾਸਤੇ ਲਾਲ ਕਿਲੇ ਤੇ ਝੰਡਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦੇ ਆ ਉਹਰੇ ਵਾਸਤੇ ਪੰਜਾਬ ਦੇ ਲੋਕਾਂ ਨੇ ਚਹਾ ਤਦਤੀਆਂ ਸਭ ਤੋਂ ਵੱਧ ਸ਼ਹੀਦ ਪੰਜਾਬ ਦੇ ਲੋਕ ਹੋਏ ਹੈ ਮੈਂ ਪੂਰੇ ਦੇਸ਼ ਤੇ ਫਖਰ ਕਰਦਾ ਹਾਂ ਦੇਸ਼ ਦੇ ਤਿਰੰਗੇ ਤੇ ਫਖਰ ਕਰਦਾ ਹਾਂ ਲੇਕਿਨ ਪੰਜਾਬੀਆਂ ਨੇ ਇਹਨਾਂ ਪਿੰਡਾਂ ਵਾਲਿਆਂ ਨੇ ਇਹਨਾਂ ਲੋਕਾਂ ਨੇ ਪੰਜਾਬ ਦੀ ਧਰਤੀ ਤੇ ਸਰ ਜਮੀਨ ਚਾਹੇ ਦੇਸ਼ ਦੀ ਆਜ਼ਾਦੀ ਦਾ ਮਸਲਾ ਸੀ ਚਾਹੇ ਲੜਾਈਆਂ ਤੇ ਜੰਗਾਂ ਦੀ ਲੜਾਈ ਸੀ ਸਭ ਤੋਂ ਵੱਧ ਸਾਡਾ ਐਡਾ ਕਸੂਬਾ ਐਡੇ ਕਸੂਬੇ ਵਾਲਿਆਂ ਨੇ ਆਪਦੀਆਂ ਸ਼ਹੀਦੀਆਂ ਦੇ ਕੇ ਦੇਸ਼ ਨੂੰ ਆਜ਼ਾਦ ਇਥੇ ਝੰਡਾ ਲਹਿਰਾਇਆ ਔਰ ਮੇਰੀ ਬੇਨਤੀ ਹੈ ਅਗਰ ਵਾਕਈ ਤੁਸੀਂ ਹਮਦਰਦ ਹੋ ਮੁੱਖ ਮੰਤਰੀ ਸਾਹਿਬ ਦਾ ਕਿਰਪਾ ਕਰਕੇ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਪੱਛਾ ਦੇ ਕੇ ਤੇ ਨਾਲ ਐਸਪੀ ਹਰਿਆਣਾ ਤੇ ਬਾਈ ਨੇਮ ਪਰਚਾ ਦੇ ਕੇ ਅੰਬਾਲਾ ਤੇ ਅੱਜ ਤੁਸੀਂ ਲਾਈਵ ਹੋ ਤੇ ਨਾਲ ਜਿਹੜੀ ਚਿੱਠੀ ਥੋੜੇ ਡੀਜੀਪੀ ਨੇ ਕੱਢੀ ਹੈ ਹੈਡਰੇ ਨਹੀਂ ਲੈ ਕੇ ਜਾਣੇ ਉੱਥੇ ਜੀਸੀਬੀ ਨਹੀਂ ਲੈ ਕੇ ਜਾਣੀ ਉੱਥੇ ਪੋਕਲਿਨ ਨਹੀਂ ਲੈ ਕੇ ਜਾਣੀ ਉਹਨਾਂ ਨੂੰ ਜਾਣ ਦਿਓ ਜੇਰਾ ਬਿਲਕੁਲ ਮੈਂ ਕਹਿੰਦਾ ਸ਼ਾਂਤੀਪੂਰਕ ਹੋਣਾ ਚਾਹੀਦਾ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸ਼ਾਂਤੀ ਬਣਾ ਕੇ ਰੱਖਣੀ ਹੈ ਪਰੰਪਰਾਵਾਂ ਬਣਾ ਕੇ ਰੱਖੀ ਐ ਜਾਨੀ ਮਾਨੀ ਕਿਸੇ ਦਾ ਨੁਕਸਾਨ ਨਾ ਹੋ ਜੇ ਇਸ ਗੱਲ ਦਾ ਧਿਆਨ ਰੱਖਣਾ ਕੋਈ ਐਸਾ ਕੰਮ ਨਾ ਕਰੋ ਜਿਹਦੇ ਨਾਲ ਕਿਸੇ ਦੀ ਜਾਨ ਨੁਕਸਾਨ ਹੋ ਜੇ ਪਰੇ ਨਾ ਹੋਵੇ ਸਾਡੇ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੰਦੇ ਮਰ ਜਾਣ ਤੇ ਪੰਜਾਬ ਦੀ ਪੁਲਿਸ ਮੂਵ ਦਰਸ਼ਕ ਬਣ ਕੇ ਵੇਖਦੀ ਰਵੇ ਤਕੜੇ ਹੋ ਕੇ ਉੱਥੇ ਦੋ ਦਿਵਾਰਾਂ ਬਣਾਓ ਪੰਜਾਬ ਪੁਲਿਸ ਦੀਆਂ ਤੇ ਡੀਜੀਪੀ ਨੂੰ ਉੱਥੇ ਭਾਓ ਜਿਹੜੇ ਹਦੈਤਾ ਦਫ਼ਤਰਾਂ ਚੋਂ ਬਹਿ ਕੇ ਦਿੰਦੇ ਆ ਹੋ ਉੱਥੇ ਖੁੱਡੇ ਐਸਪੀ ਨੂੰ ਬਾਹੋਂ ਵੀ ਜੇ ਇੱਕ ਟਾਇਰ ਗੈਸ ਚੱਲਿਆ ਤਾਂ ਤਿੰਨ ਚਲਾਉਣੇ ਆ ਜੇ ਇੱਕ ਗੋਲੀ ਚੱਲੀ ਤਾਂ ਤਿੰਨ ਚਲਾਉਣੀਆਂ ਹਰਿਆਣੇ ਵੱਲ ਜੇ ਇੱਕ ਰਬੜ ਬੁਲੇਟ ਚੱਲਿਆ ਤਾਂ ਤਿੰਨ ਰਬੜ ਬੁਲੇਟ ਚਲਾਵਾਂਗੇ ਉੱਥੇ ਜੰਤਰ ਲਾ ਦਿੱਤੇ ਗਏ ਲੋਕਾਂ ਦੇ ਕੰਨ ਬੋਲੇ ਕਰੂ ਆਵਾਜ਼ ਦੇਣ ਨੂੰ ਕਿਉਂ ਅਸੀਂ ਕੋਈ ਟੈਰਰਿਸਟ ਹੈ ਪੰਜਾਬ ਕੋਈ ਵੱਖਰਾ ਸੂਬਾ ਹੈ ਤਾਂ ਹੀ ਤਾਂ ਪੜ ਪਾਲੀਆਂ ਜਿਹੜੀਆਂ ਵਰਕਰ ਆ ਉਹ ਸਾਡੇ ਇੱਕ ਭਰਾ ਪੁਲਿਸ ਆਫੀਸਰ ਨੂੰ ਜਿਹੜਾ ਬੰਗਾਲ ਚ ਲੱਗਿਆ ਆਈਪੀਐਸ ਆਫੀਸਰ ਪੱਗ ਵਾਲੇ ਨੂੰ ਖਾਲਿਸਤਾਨ ਦੱਸਦੀ ਐ ਬੰਗਾਲੇ ਵਾਲੇ ਨੂੰ ਕਿਵੇਂ ਪਤਾ ਲੱਗਿਆ ਖਾਲਿਸਤਾਨ ਦਾ ਉਹ ਇਸ ਕਰਕੇ ਪਤਾ ਲੱਗਿਆ ਕਿ ਹਰ ਪੱਗ ਵਾਲੇ ਨੂੰ ਨਰਿੰਦਰ ਮੋਦੀ ਜੀ ਔਰ ਭਾਜਪਾ ਸਰਕਾਰ ਸਾਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਦੀ ਐ ਔਰ ਮੈਨੂੰ ਸ਼ਰਮ ਆਉਂਦੀ ਐ ਭਾਜਪਾ ਦੇ ਸਿੱਖਾਂ ਨੇ ਪੱਗ ਵਾਲਿਆਂ ਨੇ ਉਹਨੂੰ ਉਹਨੂੰ ਡਿਫੈਂਡ ਕੀਤਾ ਕਿਉਂ ਡਿਫੈਂਡ ਕੀਤਾ ਬਈ ਪੱਗ ਵਾਲਾ ਖਾਲਿਸਤਾਨ ਨਹੀਂ ਐ ਆਈਪੀਐਸ ਬਣਿਆ ਹਰ ਪੱਗ ਵਾਲ ਨੂੰ ਖਾਲਿਸਤਾਨ ਦੇ ਰੂਪ ਦੇ ਵਿੱਚ ਵੇਖਿਆ ਜਾਂਦਾ ਟੈਰਰਿਸਟ ਦੇ ਰੂਪ ਦੇ ਵਿੱਚ ਨਹੀਂ ਅਸੀਂ ਹਿੰਦੋਸਾਮੀ ਆਂ ਹਿੰਦੁਸਤਾਨ ਨੂੰ ਪਿਆਰ ਕਰਦੇ ਆ ਬਾਰਡਰ ਨਾ ਬਣਾਓ ਦਿੱਲੀ ਜਾਣ ਦਿਓ ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ ਔਰ ਮੁੱਖ ਮੰਤਰੀ ਆਪ ਦਾ ਫਰਕ ਅਦਾ ਕਰੇ ਨਹੀਂ ਮੈਂ ਸਮੁੱਚੇ ਸਾਰੇ ਲੋਕਾਂ ਨੂੰ ਔਰ ਕਾਂਗਰਸੀ ਭਰਾਵਾਂ ਨੂੰ ਬੇਨਤੀ ਕਰਦਾ ਪਿੰਡਾਂ ਦੇ ਵਿੱਚ ਸਾਰੇ ਜਾਣੇ ਕਿਸਾਨਾਂ ਦੀਆਂ ਮਦਦ ਕਰੋ ਕਿਸਾਨਾਂ ਦੇ ਨਾਲ ਖੜੇ ਹੋ ਲੜਾਈ ਲੜੋ ਕਿਸਾਨਾਂ ਨੂੰ ਜੋ ਚਾਹੀਦਾ ਹੈ ਪੈਸਾ ਚਾਹੀਦਾ ਸਮਾਨ ਚਾਹੀਦਾ ਸਭ ਇਕੱਠਾ ਕਰਕੇ ਦੇਣਾ ਸਾਡਾ ਫਰਜ਼ਮੰਦ ਹੈ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਔਰ ਅਸੀਂ ਵੀ ਅੱਜ ਸਲਾਹ ਕਰਕੇ ਅਸੀਂ ਚੋਪੜੀ ਬੈਠਾਂਗੇ ਅਸੀਂ ਤੁਹਾਡੇ ਬਾਅਦ ਚ ਧਰਵਾ ਦੇਾਂਗੇ ਮੈਂ ਕੱਲ ਵੀ ਚਿੱਠੀ ਲਿਖੀ ਐ ਅੱਜ ਪਰਚਾ ਦਿਓ ਨਹੀਂ ਤਾਂ ਫੇਰ ਫਿਰ ਤੁਸੀਂ ਕਹੋਗੇ ਜਾਣ ਪੁੱਜ ਕੇ ਰਾਜਨੀਤਿਕ ਪਾਰਟੀਆਂ ਵੀ ਦਖਲ ਅੰਦਾਜ਼ੀ ਕਰ ਰਹੀਆਂ ਅੱਜ ਦੁੱਖ ਹੋਇਆ ਉਹ ਨੌਜਵਾਨ ਪੁੱਤ ਦਾ ਜਿਹੜਾ ਸ਼ਹੀਦ ਹੋ ਗਿਆ ਅੱਜ ਉਹ ਸ਼ਹੀਦ ਹੋ ਗਿਆ ਉਹ ਮੁਰਦਾ ਨਹੀਂ ਐ 23 ਸਾਲਾਂ ਦਾ ਮੁੰਡਾ ਨਾ ਪੈਸੇ ਨਾਲ ਮੁਰਦਾ ਐ ਨਾ ਕੁੜੀਆਂ ਨੂੰ ਨੌਕਰੀ ਨਾਲ ਮੁਰਦਨੀ ਐ ਮੁੱਖ ਮੰਤਰੀ ਸਾਹਿਬ ਇੱਕ ਤਾਂ ਦੁਸ਼ਮਣਾਂ ਨੂੰ ਸਜ਼ਾ ਦਿਓ ਇਹ ਦੂਜਾ ਪੰਜਾਬ ਦੇ ਨਾਂ ਖੜੇ ਹੋ ਫੇਰ ਮੁੜਨਾ 700 ਜਿਹੜਾ ਕਿਸਾਨ ਪਹਿਲਾਂ ਮੁੜ ਗਿਆ ਹੁਣ ਕਿਹੜਾ ਉਹਨੂੰ ਵਿਚਾਰੇ ਨੂੰ ਕੋਈ ਪੁੱਛ ਰਿਹਾ ਕੋਈ ਨਹੀਂ ਪੁੱਛ ਰਿਹਾ ਅੱਜ ਉਹ ਜਿਹੜੀਆਂ ਨੌਕਰੀਆਂ ਦੇਤੀਆਂ ਉਸ ਵੇਲੇ ਉਸ ਵੇਲੇ ਜਿਹੜੇ 5-5 ਲੱਖ ਰੁਪਏ ਦੇਤਾ ਠੀਕ ਹੈ ਮੈਨੂੰ ਯਾਦ ਹੈ ਕਾਂਗਰਸ ਦਾ ਰਾਜ ਸੀ ਅਸੀਂ ਬਾਰਡਰ ਤੱਕ ਛੱਡ ਕੇ ਆਏ ਸੀ ਦਿੱਲੀ ਬਾਰਡਰ ਤੱਕ ਛੱਡ ਕੇ ਆਈ ਕਾਂਗਰਸ ਦੀ ਸਰਕਾਰ ਕਿਸੇ ਨੇ ਕਿਸੇ ਨੇ ਹੱਥ ਨਹੀਂ ਲਾਇਆ ਕਿਸਾਨ ਨੂੰ ਕਿਸੇ ਹਰਿਆਣੇ ਦੀ ਪੁਲਿਸ ਦੀ ਜਰਤ ਨਹੀਂ ਪਈ ਵੀ ਪੰਜਾਬ ਦੇ ਕਿਸਾਨ ਨੂੰ ਢੋਕ ਲੈ ਕਿਉਂਕਿ ਪੰਜਾਬ ਦੇ ਉਹ ਨਾਲ ਸੀ ਅੱਜ ਅਮਰਿੰਦਰ ਸਿੰਘ ਸੁੱਤੇ ਪਏ ਐ ਅੱਜ ਸੁਨੀਲ ਜਾਖੜ ਚੁੱਪ ਐ ਸੁਖਬੀਰ ਸਿੰਘ ਬਾਦਲ ਸਾਹਿਬ ਬਿਆਨ ਦਿਓ ਨਰਿੰਦਰ ਮੋਦੀ ਦੇ ਖਿਲਾਫ ਕਿ ਇਹਰੇ ਨਾਲ ਮਰ ਜਾਵਾਂ ਕਦੇ ਸਮਝੌਤਾ ਨਹੀਂ ਕਰੂੰਗਾ ਇਹ ਪੰਜਾਬ ਦਾ ਦੋਸ਼ੀ ਐ ਫੇਰ ਪਤਾ ਲੱਗੂਗਾ ਕਿਉਂਕਿ ਤੁਸੀਂ ਦਸਤਕਤ ਕੀਤੇ ਤੁਸੀਂ ਲੋਕਾਂ ਨੇ ਤੁਸੀਂ ਇਹ ਕਾਲੇ ਕਾਨੂੰਨਾਂ ਤੇ ਦਸਤਕਤ ਕੀਤੇ ਨਹੀਂ ਇਹ ਧਰਨੇ ਲੱਗਣੇ ਨਹੀਂ ਸੀ ਤੇ ਅੱਜ ਫੇਰ ਸਮਝੌਤਾ ਕਰਨ ਦੇ ਜੱਫੀਆਂ ਪਾਉਣ ਚੱਲੇ ਹੋ ਇਹ ਹਜੇ ਤੱਕ ਕਾਲੀਦਾ ਦਾ ਪ੍ਰਧਾਨ ਚੁੱਪ ਬੈਠੇ ਮੇਰੀ ਬੇਨਤੀ ਹੈ ਤੁਹਾਨੂੰ ਲੜੋ ਸਾਰੇ ਇਕੱਠੇ ਹੋ ਕੇ ਭੁੱਲ ਜਾਈਏ ਕਾਂਗਰਸੀ ਕੌਣ ਹੈ ਆਮ ਆਦਮੀ ਪਾਰਟੀ ਵਾਲਾ ਕੌਣ ਹੈ ਕਾਲੀ ਕੌਣ ਹੈ ਪਰ ਭਾਜਪਾ ਵਾਲਿਆਂ ਨੂੰ ਕਹਿਣਾ ਚਾਹੁੰਦਾ ਧਾਕੜ ਸਾਹਿਬ ਧਾਕੜ ਸਾਹਿਬ ਤੁਸੀਂ ਪੰਜਾਬੀ ਹੋ ਆਪਣੇ ਆਪ ਨੂੰ ਕਿਸਾਨ ਕਹਿੰਦੇ ਹੋ ਲੜੋ ਸਾਰੇ ਜਾਨੇ ਇਕੱਠੇ ਹੋ ਕੇ ਔਰ ਨਿੰਦੋ ਭਾਜਪਾ ਸਰਕਾਰ ਨੂੰ ਔਰ ਨਿੰਦੋ ਆਮ ਆਦਮੀ ਪਾਰਟੀ ਸਰਕਾਰ ਨੂੰ ਸਾਰੇ ਇਕੱਠੇ ਹੋ ਅੱਜ ਸਾਰੇ ਇਕੱਠੇ ਹੋ ਕੇ ਲੜਾਈ ਲੜਨ ਦਾ ਫਰਜ਼ ਹੈ ਕਿਉਂਕਿ ਅਸੀਂ ਪੰਜਾਬ ਹੀ ਨਾ ਰਿਆ ਤਾਂ ਫਿਰ ਸਿਆਸਤਕਾਰ ਹੀ ਰਹੇਗੀ ਸਾਡੇ ਵਸਰੇਵੇਂ ਅਸੀਂ ਕਾਂਗਰਸ ਤੋਂ ਪਹਿਲਾਂ ਮੈਂ ਪੰਜਾਬ ਨੂੰ ਪਿਆਰ ਕਰਦਾ ਹਾਂ ਕਾਂਗਰਸ ਤੋਂ ਪਹਿਲਾਂ ਮੈਂ ਪੰਜਾਬ ਦੀ ਧਰਤੀ ਨੂੰ ਪਿਆਰ ਕਰਦਾ ਹਾਂ ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦਾ ਹਾਂ ਸੋ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਆਬਾਦ ਨੂੰ ਸਾਰਿਆਂ ਨੂੰ ਚਾਹੇ ਕਿਸੇ ਦਾ ਕਿਸਾਨੀ ਨਾਲ ਤੱਲੁਕਾ ਹੈ ਜਾਂ ਨਹੀਂ ਹੈ ਕਿਸਾਨੀ ਦੇ ਕਰਕੇ ਤੁਹਾਡੇ ਕਿੱਤੇ ਚੱਲਦੇ ਆ ਤਕੜੇ ਹੋ ਜਾਓ ਔਰ ਲੜਾਈ ਲੜਾਂਗੇ ਔਰ ਜਿੰਨਾ ਚਿਰ ਕਿਸਾਨ ਅਖੀਰ ਉੱਥੇ ਇਸ ਕਰਕੇ ਨਹੀਂ ਜਾਂਦੇ ਕਿਸਾਨ ਨੇ ਕਿਹਾ ਰਾਜਨੀਤਿਕ ਵਿਅਕਤੀ ਨਾ ਹੋਣ ਜਦੋਂ ਕਿਸਾਨ ਬੁਲਾਵੇ ਅਸੀਂ ਜਾਓ ਤੇ ਤੁਸੀਂ ਸਾਰੇ ਲੋਕ ਵੱਧ ਚੜ ਕੇ ਹਿੱਸਾ ਪਾ ਕੇ ਹਰ ਚੀਜ਼ ਆਰਥਿਕ ਤੌਰ ਤੇ ਵੀ ਸਹੂਲਤ ਦੇ ਤੌਰ ਤੇ ਵੀ ਬੰਦੇ ਪੇਚ ਕੇ ਵੀ ਮਦਦ ਕਰੋ